ਲੈ ਵੀ ਆਹ ਤਾਂ ਐਵੇਂ ਗੱਲ ਬਣਾਈ ਲੱਗਦੀ ਆ ਵੀ ਕੁਲਦੀਪ ਮਾਣਕ ਦੇ ਕੋਲ ਬੁੱਧ ਸਿੰਘ ਵਾਲਾ ਰਹਿੰਦਾ ਸੀ। ਅੱਜ ਮੈਂ ਇੱਥੇ ਗੱਲ ਕਰੂੰਗਾ। ਮੈਨੂੰ ਕਹਿੰਦੇ ਆ ਕੁਲਦੀਪ ਮਾਣਕ ਦੇ ਵਿਰੁੱਧ ਬੋਲਦਾ ਜੀ ਬੁੱਧ। ਨਹੀਂ ਨਹੀਂ ਨਹੀਂ, ਮੈਂ ਉਹਨਾਂ ਦੀ ਸਿੰਗਿੰਗ ਦੇ ਤੌਰ ਤੇ ਬਹੁਤ ਇੱਜ਼ਤ ਕਰਦਾ। ਤੇ ਮੈਂ ਅੱਜ ਇੱਕ ਗੱਲ ਇਹ ਵੀ ਕਹਿਣ ਲੱਗਾ ਭਈ ਕਹਿੰਦੇ ਕੁਲਦੀਪ ਮਾਣਕ ਦੇ ਕੋਲ ਕਿ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ ਰਹਿੰਦਾ ਸੀਗਾ, ਆਉਂਦਾ ਸੀਗਾ, ਜਾਂਦਾ ਸੀਗਾ। ਤੇ ਇੱਕ ਦਿਨ ਕੀ ਹੋਇਆ, ਕੁਲਦੀਪ ਮਾਣਕ ਕਹਿੰਦਾ ਭਈ ਯਾਰ ਆਹ ਚਮਕੀਲੇ ਨੇ ਬੜਾ ਗੰਦ ਪਾਇਆ, ਇਹਨੂੰ ਸਾਫ਼ ਕਰ ਦਿਓ ਤਾਂ। ਤੇ ਕਹਿੰਦੇ ਬੁੱਧ ਸਿੰਘ ਵਾਲਾ ਹੁਣੀ ਕਹਿੰਦੇ ਭਈ ਤੂੰ ਆਪਣੀ ਲੀਕ ਇਹਦੇ ਨਾਲੋਂ ਵੱਡੀ ਕਰ ਲਾ, ਤੂੰ ਇਹਦੇ ਨਾਲੋਂ ਅੱਗੇ ਨਿਕਲ ਜਾ। ਉਹ ਆਪਣੀ ਲੀਕ ਵੱਡੀ ਕਰਕੇ ਤੁਹਾਤੋਂ ਅੱਗੇ ਨਿਕਲ ਗਿਆ ਤੇ ਤੁਸੀਂ ਹੁਣ ਐਦਾਂ ਕਹਿੰਦੇ ਹੋ। ਤੇ ਨਾਲੇ ਸਾਡਾ ਇੱਦਾਂ ਦੇ ਕੰਮਾਂ 'ਚ ਕੋਈ ਲੈਣ ਦੇਣ ਨਹੀਂ ਹੈਗਾ। ਅਸੀਂ ਕੋਈ ਆਪਣਿਆਂ ਨਾਲ ਆਹ ਕੰਮ ਥੋੜ੍ਹਾ ਕਰਦੇ, ਅਸੀਂ ਤਾਂ ਜਿਹੜੀ ਲੜਾਈ ਲੜ ਰਹੇ ਹਾਂ ਹੱਕਾਂ ਦੀ, ਉਹ ਲੜ ਰਹੇ ਹਾਂ। ਇੱਦਾਂ ਦੇ ਕੰਮਾਂ 'ਚ ਮੁੜ ਕੇ ਸਾਨੂੰ ਇਹ ਗੱਲ ਕਹੀਂ ਨਾ। ਚਲੋ ਜੀ, ਇਹ ਗੱਲ ਹੋ ਗਈ। ਹੁਣ ਮੈਨੂੰ ਇਹ ਦੱਸੋ, ਬੁੱਧ ਸਿੰਘ ਵਾਲਾ ਹੁਣਾਂ ਦੇ ਉੱਤੇ ਕਿੱਡਾ ਇਨਾਮ ਸੀਗਾ, ਹੈਂ, ਉਹ ਭਗੌੜੇ ਵੀ ਸੀਗੇ, ਥੈਂ ਥੈਂ ਉਹਨਾਂ ਨੂੰ ਫੜਨ ਲਈ ਹੈ ਨਾ ਹੁੰਦਾ ਸੀ ਛਾਪੇਮਾਰੀ। ਉਹ ਕੁਲਦੀਪ ਮਾਣਕ ਦੇ ਘਰ ਕਿੱਦਾਂ ਆ ਗਏ ਤਾਂ ਕਿੱਦਾਂ ਆ ਜਾਂਦੇ ਹੋਊਗੇ? ਹੱਦ ਵਾ ਯਾਰ, ਪੁਲਿਸ ਨੂੰ ਨਾ ਪਤਾ ਲੱਗਦਾ। ਇਹ ਤਾਂ ਮੈਨੂੰ ਲੱਗਦਾ ਕਿਸੇ ਨੇ ਗੱਲ ਬਣਾਈ ਆ ਆਪਣੇ ਕੋਲੋਂ। ਕੁਝ ਗੱਲਾਂ ਬਾਕੀ ਹੋਰ ਅਸੀਂ ਮੰਨਦੇ ਹਾਂ ਵੀ ਅਮਰ ਸਿੰਘ ਚਮਕੀਲੇ ਨੂੰ ਖਾੜਕੂਆਂ ਵੱਲੋਂ ਜਾਂ ਚੁੱਕ ਦੇ ਕੇ ਜਾਂ ਉਹਦੇ ਖਿਲਾਫ ਲਾਉਂਦੇ ਸੀ ਸਿੰਗਰ, ਕਿਉਂਕਿ ਉਹਦੇ ਬਰੋਬਰ ਆਪ ਕੰਮ ਹੁੰਦਾ ਨਹੀਂ ਸੀ, ਉਹ ਚੜ੍ਹ ਜ਼ਿਆਦਾ ਗਿਆ ਸੀ, ਇਹ ਕੰਨ ਭਰ ਦਿੰਦੇ ਸੀ। ਅਤੇ ਉਹ ਕੁਝ ਹੁੰਦੇ ਹੀ ਆ ਵਿੱਚ ਕੁਝ ਲੁਟੇਰਾ ਟਾਈਪ ਜਿਹੜੇ ਸੀਗੇ ਹੈ ਨਾ ਬੰਦੇ, ਉਹਨਾਂ ਨੇ ਇਹਨਾਂ ਬੰਦਿਆਂ ਦੀ ਕੁਝ ਕੁ ਹੈ ਨਾ ਚੁੱਕ 'ਚ ਆ ਕੇ ਚਲੋ ਆਹ ਕੰਮ ਕਰਤਾ, ਠੀਕ ਆ। ਪਰ ਕੁਲਦੀਪ ਮਾਣਕ ਸਾਹਿਬ ਨੂੰ ਵੀ ਇਹ 'ਚ ਝੂਠਾ ਹੀ ਬਦਨਾਮ ਕੀਤਾ ਜਾ ਰਿਹਾ। ਇਸ ਗੱਲ 'ਚ ਮੈਨੂੰ ਨਹੀਂ ਲੱਗਦਾ ਕੋਈ ਸੱਚਾਈ ਹੋਊਗੀ ਕਿ ਬੁੱਧ ਸਿੰਘ ਵਾਲਾ ਨਾਲ ਮਿੱਤਰ ਦੋਸਤੀ ਹੋਊਗੀ।